ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਤੇ ਇੱਕ ਬਾਈ ਨੀਲੀ ਰਾਵੀ ਦਾ ਕੱਟਾ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ, ਸਾਰੇ ਪਸ਼ੂ ਬਾਈ ਦੇ ਬਾਈ ਦੁੱਧ ਤੇ ਲਾਏ ਵੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਜਗਦੀਪ ਸਿੰਘ ਜੀ ਨਾਮ।
ਠੀਕ ਹੈ, ਪਿੰਡ ਬਾਈ?
ਭਦੌੜ ਜੀ।
ਭਦੌੜ, ਜ਼ਿਲ੍ਹਾ ਬਰਨਾਲਾ?
ਹਾਂਜੀ।
ਤਹਿਸੀਲ ਬਾਈ?
ਤਪਾ ਜੀ।
ਤਪਾ ਬਾਈ, ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਬਾਈ।
95012 ਜੀ। 98217।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਪਿੰਡ ਭਦੌੜ ਆ, ਜੇ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਬਾਈ, ਉਹ ਰੋਡ ਦੇ ਬਿਲਕੁਲ ਉੱਪਰ ਪਿੰਡ ਆ ਭਦੌੜ, ਤੇ ਛੰਨਾ ਗੁਲਾਬ ਸਿੰਘ ਵਾਲੀ ਸੜਕ ਤੇ ਬਾਈ ਦਾ ਘਰ ਆ, ਨੇੜੇ ਛੰਨਾ ਗੁਲਾਬ ਸਿੰਘ ਵਾਲਾ ਵੀ ਰਹਿ ਜਾਂਦਾ ਹਨਾ ਬਾਈ?
ਹਾਂਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇਖਦੇ ਆਪਣੇ ਘਰ ਦੀ ਹੋਈ ਆ?
ਹਾਂਜੀ, ਘਰ ਦੀ ਪਾਲੀ।
ਕਿਹੜਾ ਸੂਆ ਸੂੰਦੀ ਆ?
ਚੌਥੇ ਜੀ।
ਚੌਥਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ 1 ਤਰੀਕ ਨੂੰ ਦਿਨ ਪੂਰੇ ਜੀ।
1 ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਈ 23 ਤਰੀਕ ਹਨਾ?
ਹਾਂਜੀ।
ਮੰਨ ਕੇ ਚੱਲੋ 7-8 ਦਿਨ ਹਫ਼ਤਾ ਮੰਨ ਕੇ ਚੱਲੋ।
ਹਾਂ, ਹਫ਼ਤਾ ਮੰਨ ਕੇ ਚੱਲੋ ਜੀ।
ਤੇ ਕਿੰਨਾ ਕੁ ਦੁੱਧ ਦਿੱਤਾ ਇਹਨੇ?
14 ਲੀਟਰ ਦਾ ਆਪਣੇ ਕੋਲ ਕੱਢਿਆ ਜੀ ਇਹਨੇ।
14 ਲੀਟਰ।
ਹਾਂਜੀ।
ਤੇ ਠੰਡੀ ਸੀਲ?
ਹਾਂ, ਪੂਰੀ ਆ ਜੀ, ਲੰਮਾ ਟਾਈਮ ਦੁੱਧ ਦੇ ਜਾਂਦੀ ਹੈ।
ਲੰਮਾ ਟਾਈਮ ਦੁੱਧ ਦਿੰਦੀ ਹੈ।
ਚਾਟ ਤੇ ਲੱਗ ਜਾਂਦੀ ਹੈ, ਬਾਅਦ ਚ ਤੋਕੜ ਹੁੰਦੀ ਹੈ ਜੀ।
ਅੱਛਾ।
ਹਾਂਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦਿਖਾ।
ਪਲੀ ਵੀ ਫੁੱਲ ਆ, ਰਾਜੀ ਫੁੱਲ ਆ, ਕੱਦ ਚੰਗਾ, ਅਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਗਾੜੀ ਗੂੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਰਾਜੀ ਰਾਜੀ ਫੁੱਲ ਆ ਬਾਈ, ਬੁਰਾ ਤਾਰਾ ਨੰਬਰ 1 ਕਰਮ ਵਾਲੀ, ਕਿਆ ਬਾਤ। ਤੇ ਲੰਮਾ ਟਾਈਮ ਬਾਈ ਕਹਿੰਦਾ ਦੁੱਧ ਦਿੰਦੀ ਆ ਤੇ ਚਾਟ ਤੇ ਵੀ ਲੱਗ ਜਾਂਦੀ ਆ, ਕੋਈ ਚੱਕਰ
ਕੋਈ ਜਵਾਕ ਚੋਈ ਜਾਵੇ, ਬੁੜੀਆਂ ਚੋਈ, ਕੋਈ ਡਿੱਕਾ ਹੀ ਨਹੀਂ ਬਾਈ।
ਡਿੱਕਾ ਹੀ ਨਹੀਂ ਕੋਈ।
ਹਾਂ।
ਠੀਕ ਆ।
ਕੋਈ ਐਂ ਡਰਦੀ ਨਹੀਂ। ਜਮਾ ਪੂਰਾ ਵੀ।
ਸਹੀ ਗੱਲ ਆ ਬਾਈ। ਬਾਈ ਦੇ ਘਰ ਦੀ ਹੋਈ ਆ, ਬਾਈ ਨੇ ਚੌਥਾ ਸੂਆ ਹੁਣ ਦੱਸਿਆ ਵੀ ਸੂੰਦੀ ਆ।
ਓ ਯਾਰ।
ਕੱਦ ਤੇ ਰਾਜੀ ਫੁੱਲ।
ਆ ਜਾ, ਡਰਦੀ ਕਾਹਤੋਂ?
ਮੁੱਲ ਕੀ ਹੈ ਵੀਰੇ, ਜਾਇਜ਼ ਆ?
ਮੁੱਲ ਫੋਨ ਤੇ ਕਰ ਲਾਂਗੇ ਬਾਈ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਜਮਾਂ ਬਿਲਕੁਲ ਜਾਇਜ਼ ਹੋਣਾ ਗਾ। ਲੇਵਾ ਦੇਖੋ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਇਹ ਦਿਨਾਂ ਤੇ ਲਾਉਂਦੀ ਆ ਬਾਈ।
ਮੱਝ ਨੇ ਬਹੁਤ ਆ। ਦਿਨਾਂ ਦੀ ਲਾਉਂਦੀ ਆ?
ਹਾਂਜੀ, ਹਾਂ, ਦਿਨਾਂ ਦੀ।
ਦਿਨਾਂ ਦੀ ਬਾਈ ਕਹਿੰਦਾ ਲੇਵਾ ਬਣਾਉਂਦੀ ਆ। ਤੇ ਚਵਾਈ ਚਵਾਈ ਪੂਰੀ?
ਹਾਂ, ਪੋਲੀ ਆਈ ਪੂਰੀ।
ਠੀਕ ਆ ਬਾਈ।
ਅੱਗੇ ਬਾਈ ਕੱਟਾ ਨੀਲੀ ਰਾਵੀ ਆ?
ਹਾਂਜੀ ਬਾਈ, ਨੀਲੀ ਰਾਵੀ।
ਠੀਕ ਆ ਬਾਈ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਸਾਲ ਹੋ ਗਈ ਵੀਰੇ, ਸਾਲ ਦਾ।
ਸਾਲ ਕੁ ਦਾ ਹੋ ਗਿਆ। ਠੀਕ ਆ ਬਾਈ। ਕਿਹੜੇ ਟੀਕੇ ਦਾ ਪਤਾ ਕੁਛ?
ਨਾ, ਟੀਕੇ ਦਾ ਨਹੀਂ, ਉਹ ਪਿਓਰ ਚ ਦੱਸਦੇ, ਸੀਮਨ ਜਾਣ ਦੀ ਲਿਖਿਆ ਤਾਂ ਹੈਗਾ ਸੀ।
ਠੀਕ ਆ, ਠੀਕ ਆ। ਇਹਦੀ ਮਾਂ ਥੱਲੇ ਦੁੱਧ ਕਿੰਨਾ ਬਾਈ?
ਹੈਗਾ ਸੀ 14-15 ਲੀਟਰ ਜੀ।
14-15 ਲੀਟਰ।
ਆ ਨਾਲ ਹੀ ਖੜੀ।
ਆ ਨਾਲ ਹੀ ਖੜੀ ਹੈ, ਠੀਕ ਆ। ਮਾਂ ਵੀ ਚੰਗੀ ਹੈ ਬਾਈ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਸੀਮਨ ਵੀ ਵੈਸੇ ਬਾਈ ਕਹਿੰਦਾ ਚੰਗੇ ਦਾ ਹੀ ਹੈ। ਫੇਸ ਦੇਖੋ ਬਾਈ, ਕੱਟ ਕੁੱਟ ਸਾਰੇ ਡੱਬ ਡੁੱਬ ਪੂਰੇ ਆ ਬਈ, ਅੱਖਾਂ ਉੱਖਾਂ ਪੂਰੀਆਂ ਨੀਲੀ ਰਾਵੀ ਚ ਨੇ ਤੇ ਪੈਰਾਂ ਦੇ ਵੀ ਡੱਬ ਕਰਮ ਵਾਲੇ ਦੇ ਸਾਰੇ ਚੰਗੇ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਵਧਣੇ ਪੈ ਗਿਆ ਹਨਾ, ਬਸ ਹੁਣ ਕੱਦ ਹੀ ਕਰਨਾ ਇਹਨੇ।
ਹਾਂ।
ਤੇ ਕੀ ਮੁੱਲ ਆ ਭਰਾ ਜਾਇਜ਼ ਆ?
ਇਹਦਾ ਵੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਕੱਟੇ ਦੇ ਹਿਸਾਬ ਨਾਲ ਜਾਇਜ਼ ਹੀ ਹੋਣਾ ਭਰਾ। ਮੋੜ ਦੋ ਵੀਰੇ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।